ਨੈਸ਼ਨਲ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ 올 ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਇਨਚਾਰਜ ਪੰਜਾਬ ਕਾਂਗਰਸ ਬਾਜਵਾਤ ਸਾਹਿਬ ਸੀਐਲਪੀ ਲੀਡਰ ਤੇ ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਹੀ ਲੀਡਰ ਸਾਹਿਬਾਨ ਤੇ ਸਤਿਕਾਰਯੋਗ ਮੇਰੇ ਪੈਣੋ ਤੇ ਭਰਾਓ ਅੱਜ ਸਰਦਾਰ ਜਿੰਦਰ ਸਿੰਘ ਉਹਨਾਂ ਨੂੰ ਰਾਜਾਜੀਤ ਤੇ ਜਦਰਬ ਸਾਫ ਤੇ ਬਾਜਵਾਦ ਸਾਹਿਬ ਤੁਸੀਂ ਇਹਨਾਂ ਦੇ ਇੱਥੇ ਆ ਕੇ ਕਾਂਗਰਸ ਦੀ ਵਾਗਡੋਰ ਕਾਂਗਰਸ ਦੀ ਲੀਡਰਸ਼ਿਪ ਕੱਠਿਓ ਕੇਥੇ ਆਈ ਆ ਤੇ ਮੈਂ ਸਰਦਾਰ ਜਿੰਦਰ ਸਿੰਘ ਉਹਨਾਂ ਨੂੰ ਮੁਬਾਰਕਬਾਦ ਦੇਣਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇਸ ਰਾਜਨੀਤੀ ਸੇਵਾ ਕੀਤੀ ਉਸੇ ਤਰੀਕੇ ਦੇ ਨਾਲ ਅੱਜ ਕਾਂਗਰਸ ਨੂੰ ਇਹੋ ਜੇ ਵਰਕਰਾਂ ਦੀ ਲੋੜ ਆ ਲੀਡਰਾਂ ਦੀ ਲੋੜ ਆ ਜਿਹੜੇ ਕਾਂਗਰਸ ਨੂੰ ਲੈ ਕੇ ਅੱਗੇ ਚੱਲਣ ਜਰਦ ਸਾਹਿਬ ਬੈਠੇ ਨੇ ਸਰਦਾਰ ਸੰਤੋਖ ਸਿੰਘ ਉਹਨਾਂ ਦੇ ਤਰਨਪਤਲੀ ਸਾਡਾ ਐਮਐਲਏ ਛੋਟਾ ਵੀਰ ਬੈਠਾ ਇਸ ਪਰਿਵਾਰ ਨੇ ਮਾਸਟਰ ਗੁਰਵੰਤਾ ਸਿੰਘ ਜੀ ਦੇ ਪਰਿਵਾਰ ਨੇ ਕੱਲੀ ਕਰਤਾਰਪੁਰ ਹਲਕੇ ਦੀ ਸੇਵਾ ਨਹੀਂ ਕੀਤੀ ਪੰਜਾਬ ਦੇ ਵਿੱਚ ਇਸ ਪਰਿਵਾਰ ਦਾ ਨਾਂ ਸੀ ਮੈਂ ਬਹੁਤ ਦੇਰ ਤੋਂ ਮੈਂ ਇੱਕ ਚੀਜ਼ ਕਹਿਣੀ ਚਾਹੁੰਨਾ ਕਿ ਜੋ ਪੰਜਾਬ ਦੇ ਵਿੱਚ ਇਸ ਵੇਲੇ ਹੋ ਰਿਹਾ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਰਕਰਾਂ ਨੂੰ ਤਮਕਾਇਆ ਜਾ ਰਿਹਾ ਜੋ ਵਿਧਾਨ ਸਭਾ ਦੇ ਵਿੱਚ ਤੁਸੀਂ ਹਰ ਰੋਜ਼ ਵੇਖਦੇ ਹੋ ਕਿ ਜੋ ਨਟੰਕੀ ਚੱਲਦੀ ਹੈ ਪੰਜਾਬ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦਾ ਪੰਜਾਬ ਦੇ ਮੁੱਖ ਮੰਤਰੀ ਬਾਇਓਸੌਜੀ ਦਾ ਪੰਪ ਬੈਠੇ ਨੇ ਵੜਿੰਗ ਸਾਹਿਬ ਕਿ ਇਹ ਵਿਧਾਨ ਸਭਾ ਜਿਸ ਵਿਧਾਨ ਸਭਾ ਨੇ ਹਿੰਦੁਸਤਾਨ ਦੇ ਵਿੱਚ ਨਾ ਪੈਦਾ ਕੀਤਾ ਇੱਥੋਂ ਦੇ ਮੁੱਖ ਮੰਤਰੀ ਜਦੋਂ ਬਣਦੇ ਰਹੇ ਤੇ ਇੱਥੇ ਅਨਾਉਂਸਮੈਂਟ ਹੁੰਦੀ ਸੀ ਕਿ ਹਿੰਦੁਸਤਾਨ ਨੂੰ ਅਸੀਂ ਬਾਹਰੋਂ ਰਾਸ਼ਨ ਮੰਗਲ ਦੀ ਮਜਬੂਰ ਨਹੀਂ ਕਰਾਂਗੇ ਹਿੰਦੁਸਤਾਨ ਨੂੰ ਰਾਸ਼ਨ ਦੇ ਦਵੇਗਾ ਉਹ ਪੰਜਾਬ ਦੇਵੇਗਾ ਤੇ ਇੱਕ ਅਕਲਚਰ ਯੂਨੀਵਰਸਿਟੀ ਬਣ ਕੇ ਸਰਦਾਰ ਪ੍ਰਤਾਪ ਸਿੰਘ ਕੈਰੋ ਨੇ ਉਹ ਐਗਰੀਕਲਚਰ ਯੂਨੀਵਰਸਿਟੀ ਲਿਆਂਦੀ ਪਾਖੜਾ ਡੈਮ ਲੈ ਕੇ ਆਏ ਪੰਜਾਬ ਚ ਚਿੱਟਾ ਇਨਕਲਾਬ ਲੈ ਕੇ ਆਏ ਤੇ ਪੰਜਾਬ ਦੇ ਵਿੱਚ ਅਤਵਾਦ ਖਤਮ ਕੀਤਾ ਤੇ ਉਹ ਕਾਂਗਰਸ ਨੇ ਕੀਤਾ ਇਹ ਮੈਂ ਚੀਜ਼ਾਂ ਇਸ ਕਰਕੇ ਕਹਿ ਰਿਹਾ ਕਿ ਜੋ ਵਿਧਾਨ ਸਭਾ ਦੇ ਵਿੱਚ ਡੋ ਟੰਕੀ ਚੱਲਦੀ ਆ ਪੰਜਾਬ ਦੇ ਕੋਈ ਹਾਲਾਤ ਠੀਕ ਨਹੀਂ ਤੇ ਕਾਂਗਰਸ 'ਚੋਂ ਵਰਕਰੋ ਤੁਹਾਨੂੰ ਹੀ ਮੈਂ ਬੇਨਤੀ ਕਰਦਾ ਟਾਈਮ ਆ ਗਿਆ ਕਿ ਜਿਹੜੇ ਲੀਡਰ ਜ਼ਰੂਰਤ ਨਹੀਂ ਕਰਨਗੇ ਉਹਨਾਂ ਦੇ ਦੋਨਾਂ ਦੇ ਵੀ ਕਾਂਗਰਸ ਦੇ ਵਿੱਚ ਕੋਈ ਥਾਂ ਨਹੀਂ ਸਾਨੂੰ ਇੱਕ ਚੀਜ਼ ਆਪਣੇ ਮਨਚ ਲੈ ਕੇ ਚੱਲਣੀ ਪਏਗੀ ਕੋਈ ਲੀਡਰ ਕਾਂਗਰਸ ਤੋਂ ਉੱਪਰ ਨਹੀਂ ਜੇ ਕੋਈ ਇਹ ਕਹਿੰਦਾ ਕਿ ਮੈਂ ਹਾਂ ਤੇ ਕਾਂਗਰਸ ਹੈ ਉਹ ਆਪਣੇ ਦਿਮਾਗ ਚੋਂ ਕੱਢ ਦਵੇ ਜੇ ਕਾਂਗਰਸ ਹੈ ਤੇ ਉਹ ਹੈ ਜੇ ਕਾਂਗਰਸ ਨਹੀਂ ਤੇ ਉਹ ਲੀਡਰ ਵੀ ਨਹੀਂ ਅੱਜ ਇਹ ਸਟੇਜ ਤੇ ਖੜੇ ਆ ਜੇ ਅਸੀਂ ਇੱਥੇ ਇਨਾ ਹੱਦਿਆਂ ਤੱਕ ਪਹੁੰਚੇ ਆ ਤੇ ਕਾਂਗਰਸ ਦੀ ਬਦੌਲਤ ਇੰਡੀਅਨ ਨੈਸ਼ਨਲ ਕਾਂਗਰਸ ਦੀ ਬਦੌਲਤ ਅਸੀਂ ਇੱਥੇ ਖੜੇ ਆ ਤੇ ਜੇ ਅਸੀਂ ਇੱਡੇ ਵਡੇ ਲੀਡਰ ਆ ਤੇ ਫੇਰ ਆਪਣੇ ਆਪ ਕੋਈ ਫੇਰ ਜੋਰੀ ਜਿੱਤੇ ਬਿਨਾ ਕਾਂਜ ਦੇ ਸਟicker ਤੋਂ ਮੈਂ ਪ੍ਰਧਾਨ ਜੀ ਜਦਵ ਸਾਹਿਬ ਇੱਕ ਚੀਜ਼ ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਾਂਗਰਸ ਦੇ ਵਿੱਚ ਡਿਸਪਲਨ ਵੀ ਬਹੁਤ ਜ਼ਰੂਰੀ ਆ ਕਿ ਕੋਈ ਆ ਜਾਂਦਾ ਤੇ ਤੁਹਾਨੂੰ ਇੱਕ ਹੋਰ ਬੇਨਤੀ ਆ ਕਿ ਪ੍ਰਧਾਨ ਬਣਾਉਣ ਲੱਗਿਆ ਜਰੂਰ ਸੋਚਿਆ ਕਰੋ ਰਾਜਾ ਜੀ ਤੁਸੀਂ ਬੈਠੇ ਹੋ ਜਿੰਨੀ ਦੇਰ ਜੇ ਡੀਐਨਏ ਚੈੱਕ ਨਾ ਕਰਕੇ ਆਪਾਂ ਪਾਰਟੀ ਵਰਕਰ ਦਾ ਜੇ ਡੀਐਨਏ ਚੈੱਕ ਨਾ ਕੀਤਾ ਤੇ ਫੇਰ ਕਾਂਗਰਸ ਨਹੀਂ ਖੜੀ ਹੁੰਦੀ ਵਜ਼ੀਰ ਬਣਾ ਦੋ ਮੁੱਖ ਮੰਤਰੀ ਬਣਾ ਦੋ ਪਰ ਜਰ ਬਲਾਕ ਦਾ ਪ੍ਰਧਾਨ ਤੇ ਜ਼ਿਲ੍ਹੇ ਦਾ ਪ੍ਰਧਾਨ ਜੇ ਉਹ ਕਾਂਗਰਸ ਨੂੰ ਛੱਡ ਕੇ ਜਾਂਦਾ ਇਹੋ ਜਿਹਾ ਬੰਦਾ ਸਾਨੂੰ ਨਹੀਂ ਬਣਾਉਣਾ ਚਾਹੀਦਾ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਕੇ ਇਹ ਇਲਾਕਾ ਜਿਹੜਾ ਤੁਹਾਡਾ ਜਲੰਧਰ ਦਾ ਕਾਂਗਰਸ ਦਾ ਤੁਰਾ ਰਿਹਾ ਕਾਂਗਰਸ ਹਮੇਸ਼ਾ ਹੀ ਤੋਂ ਮਜ਼ਬੂਤ ਹੋ ਕੇ ਨਿਕਲੀ ਆਜ਼ਾਦੀ ਜੂ ਇਥੋਂ ਨਿਕਲੀ ਤੇ ਬਾਅਦ ਚੋਂ ਤੇ ਹਿੰਦੁਸਤਾਨ ਨੂੰ ਰਸਤਾ ਦਿਖਾਉਣ ਵਾਲਾ ਵੀ ਇਹ ਦੁਆਬਾ ਏਰੀਆ ਤੇ ਸਰਦਾਰ ਜਿੰਦਰ ਸਿੰਘ ਜੀ ਤਗੜੇ ਹੋ ਕੇ ਪਾਰਟੀ ਦੇ ਵਰਕਰਾਂ ਦੇ ਨਾਲ ਖੜੇ ਹੋਣਾ ਪੈਣਾ ਤੇ ਪਾਰਟੀ ਕਰੀ ਪਿੱਠ ਨਹੀਂ ਦਿੰਦੀ ਵਰਕਰ ਕਰੀ ਪਿੱਠ ਨਹੀਂ ਦਿੰਦਾ ਇਹਨਾਂ ਲਫ਼ਜ਼ਾਂ ਦੇ ਨਾਲ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਦਵ ਸਾਹਿਬ ਵਿੜਿੰਗ ਸਾਹਿਬ ਸਟੇਜ ਉੱਤੇ ਬਿਰਾਜਮਾਨ ਸਾਡੀ ਪੈਣ ਸਰਦਾਰ ਨੀ ਕਰਮਜੀਤ ਕੌਰ ਚੌਧਰੀ ਜੀ ਸਾ ਗੁਰਜੀਤ ਸਿੰਘ ਰਾਣਾ ਜੀ ਸਾ ਪ੍ਰਗਟ ਸਿੰਘ ਜੀ ਸਾ ਹਰਦੇਵ ਸਿੰਘ ਜੀ ਲਾਡੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵਿਕਰਮ ਚੌਧਰੀ ਸਾਹਿਬ ਐਮ ਐਲ ਏ ਫਲੋਰ ਸਾਹ ਰਜਿੰਦਰ ਸਿੰਘ ਜੀ ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਇਥੇ ਸਾਰਾ ਉਹਦਾ ਯੋਗਨ ਕੀਤਾ ਸਾਡੇ ਨਾਲ ਹੀ डेनी सासुखविंदर सिंह डेनी जी और बहुत सारे ਸਾਡੇ ਉੱਤੇ વૈદ સાબ ਮੇਰੇ ਛੋਟੇ ਵੀਰ ਕੋਟਲੀ ਜੀ ਐਮਐਲਏ ਆਦਮਪੁਰ ਸਾਡੀ ਪੈਣ ਜੀ ਨਹੀਂ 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 ਉਸ سے ਆਪਣੇ ਹ ਜਸਲੀਨ ਸੇਠੀ ਜੀ ਸ਼ਹਿਰ ਦੇ ਵਿੱਚ ਇਥੇ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਰਹੇ ਰਾਣਾ ਜੀ ਮੇਰੇ ਬਲੋਕ ਕਾਂਗਰਸ ਦੇ ਯੂਥ ਦੇ ਪ੍ਰਧਾਨ ਰਹੇ ਓਰੀ ਸਾਹ ਹੋਰ ਕਿਡਾ-ਘੜਾ ਕੋ ਰਹਾ ਤੇ ਨਹੀਂ ਗਿਆ ਉਹ ਸਾਡੇ ਜ਼ਿਲ੍ਹੇ ਦੇ ਬਲੋਕਾਂ ਦੇ ਸਾਰੇ ਪ੍ਰਧਾਨ ਆਏ ਨੇ ਸਾਰਿਆਂ ਨੂੰ ਪਹਿਲੇ ਯਾਦਵ ਸਾਹਿਬ ਜਿਸ ਤਰ੍ਹਾਂ ਇਥੇ ਜ਼ਿਕਰ ਹੋਇਆ ਇਹ ਬਹੁਤ ਹੀ ਬਿਹਤਰੀਨ ਦੁਆਬੇ ਦਾ ਅਸੈਂਬਲੀ ਹਲਕਾ ਹਮੇਸ਼ਾ ਹੀ ਇੱਥੇ ਕਾਂਗਰਸ ਦੀ ਪਰਫਾਰਮੈਂਸ ਬਹੁਤ ਬਿਹਤਰੀਨ ਰਹੀ ਹੈ ਜਦੋਂ ਵੀ ਸਾਡੀਆਂ ਸਰਕਾਰਾਂ ਬਣੀਆਂ ਨੇ ਜਾਂ ਸਾਡੇ ਐਮਪੀ ਬਣੇ ਨੇ ਕਰਤਾਰਪੁਰ ਦਾ ਇੱਕ ਨਮਾਇਆ ਰੋਲ ਉਹਦੇ 'ਚ ਹਮੇਸ਼ਾ ਰਿਹਾ ਬਹੁਤ ਲੰਬਾ عرصਾ ਸੁਲਗਵਾਸੀ ਸਾ ਮਾਸਟਰ ਗੁਰਬੰ타 ਸਿੰਘ ਜੀ ਉਹਨਾਂ ਤੋਂ ਬਾਅਦ ਚੌਧਰੀ ਜਗਜੀਤ ਸਿੰਘ ਜੀ ਚੌਧਰੀ ਸੰਤੋਖ ਸਿੰਘ ਜੀ ਇਹਨਾਂ ਸਾਰਿਆਂ ਨੇ ਇੱਥੇ ਆਪਣੀ ਜ਼ਿੰਮੇਵਾਰੀ ਬੇਖੂਬੀ ਨਿਭਾਈ ਅੱਜ ਵੀ ਇਹ ਸਾਡਾ ਗੜ੍ਹ ਹੈ ਦੁਆਬੇ ਵਿੱਚ ਅਕਸਰ ਲੋਕ ਇਕੱਠੇ ਕਰਨੇ ਥੋੜੇ ਜਿਹਾ ਮੁਸ਼ਕਲ ਹੁੰਦੇ ਇਹ ਗੱਲ ਮੈਂ ਸ਼ੁਰੂ ਤੋਂ ਵੇਖੀ ਹੈ ਲੋਕਾਂ ਦੇ ਇਕੱਠੇ ਥੋੜਾ ਜਿਹਾ ਮਾਜੇ ਤੇ ਦੁਆਬੇ ਵਰਗਾ ਉਹ ਸ਼ਾਹੇ ਦੇ ਵਿੱਚ ਨਹੀਂ ਹੁੰਦਾ ਉਂਝ ਜਦੋਂ ਵੀ ਇਲੈਕਸ਼ਨ ਆਉਂਦੀਆਂ ਨੇ ਕਾਂਗਰਸ ਪੱਖੀ ਸਾਰਨ ਵੱਧ ਵੋਟ ਦੁਆਬੇ ਚੋਂ ਨਿਕਲਦੀ ਏ ਉਸ ਤੋਂ ਬਾਅਦ ਮਾਝੇ ਤੇ ਮਾਲਵੇ ਦੇ ਵਿੱਚ ਸਾਨੂੰ ਪੂਰਨ ਫੇਥ ਹੈ ਸਾਡੇ ਸੁਰਗਵਾਸੀ ਭਾਈ ਚੌਧਰੀ ਸੰਤੋਖ ਸਿੰਘ ਜੀ ਉਹਨਾਂ ਦੀ ਜਦੋਂ ਮੌਤ ਹੋਈ ਇੱਥੇ ਰਾਹੁਲ ਗਾਂਧੀ ਜੀ ਇਸ ਏਰੀਏ ਵਿੱਚ ਸਨ ਉਸ ਤੋਂ ਬਾਅਦ ਬਾਈ ਇਲੈਕਸ਼ਨ ਹੋਈ ਸਾਡੀ ਪੈਣ ਨੂੰ ਮੌਕਾ ਦਿੱਤਾ ਪਾਰਟੀ ਨੇ ਹਰ ਸਾਡੇ ਵਰਕਰ ਨੇ ਸਾਥੀ ਨੇ ਜਿੰਨੀ ਕਿ ਤਾਕਤ ਉਹਦੇ ਕੋਲ ਸੀ ਉਹਨੇ ਜ਼ੋਰ ਲਗਾਇਆ ਬਟ ਬਾਇ ਇਲੈਕਸ਼ਨਾਂ ਤੁਹਾਨੂੰ ਪਤਾ ਸਰਕਾਰਾਂ ਦੀਆਂ ਹੁੰਦੀਆਂ ਨੇ ਇਲੈਕਸ਼ਨ ਦੇ ਵਿੱਚ ਪੁਲਿਸ ਦਾ ਇਸਤੇਮਾਲ ਇਹਦੇ ਵਿੱਚ ਪੰਚਾਇਤੀ ਰਾਜ ਮਹਿਕਮੇ ਦਾ ਇਸਤੇਮਾਲ ਇਹਦੇ ਵਿੱਚ ਡਰ ਇਹਦੇ ਵਿੱਚ ਖੌਫ ਇਹਦੇ ਵਿੱਚ ਪੈਸੇ ਦਾ ਇਸਤੇਮਾਲ ਇਹਦੇ ਵਿੱਚ ਸ਼ਰਾਬ ਦਾ ਇਸਤੇਮਾਲ ਇਹਦੇ ਵਿੱਚ ਗੁੰਡਾਗਰਦੀ ਦਾ ਇਸਤੇਮਾਲ ਵੱਡੇ ਪੇਮਾਨੇ ਵਿੱਚ ਉਸ ਪਾਰਟੀ ਵੱਲੋਂ ਵੇਖਿਆ ਗਿਆ ਜਿਹੜੀ ਕਹਿੰਦੀ ਸੀ ਅਸੀਂ ਬਦਲ ਲੈ ਕੇ ਆਵਾਂਗੇ ਹੁਣ ਵੀ ਮੇਰੇ ਵੀਰੋ ਤੇ ਭਰਾਓ ਤੁਸੀਂ ਵੇਖ ਹੀ ਲਿਓ ਕਿ ਜਿਹਨੂੰ ਮੌਜੂਦਾ ਮੁੱਖ ਮੰਤਰੀ ਬਣਾਇਆ ਹੈ ਇਹਦਾ ਰੋਲ ਪੰਜਾਬ ਦੀ ਅਸੈਂਬਲੀ 'ਚ ਕੀ ਹੈ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਕਿਸੇ ਟਾਈਮ ਇਸ ਕੁਰਸੀ ਤੇ ਮਰਦ ਮੁਜਾਹਿਦ ਸਾਹ ਪ੍ਰਤਾਪ ਸਿੰਘ ਕੈਰੋਂ ਵਰਗੇ ਬੈਠੇ ਸਨ ਸਾਬਿਆਨ ਸਿੰਘ ਜੀ ਰਹੇ ਗਿਆਨੀ ਜੈਲ ਸਿੰਘ ਜੀ ਰਹੇ ਜਦਾ ਦਰਬਾਰਾ ਸਿੰਘ ਜੀ ਰਹੇ ਸਾ ਪ੍ਰਕਾਸ਼ ਸਿੰਘ ਬਾਦਲ ਜੀ ਰਹੇ ਕੈਪਟਨ ਅਮਰਿੰਦਰ ਹੁਣੀ ਰਹੇ ਬਰਨਾਲਾ ਸਾਹਿਬ ਰਹੇ ਬਟ ਜੋ ਲੈਵਲ ਇਸ ਟਾਈਮ ਬੈਸ ਦਾ ਇਸ ਮੁਖਵੰਤ ਵੀ ਨੇ ਲੈ ਕੇ ਆਂਦਾ ਸਾਰਾ ਪੰਜਾਬ ਵੇਖ ਸਕਦਾ ਤੇ ਸਾਰੇ ਪੰਜਾਬ ਨੇ ਵੱਡੇ ਪੈਮਾਨੇ ਤੇ ਤਾਂ ਖੰਡਨ ਵੀ ਕੀਤਾ ਹੈ ਯਾਦਵ ਸਾਹਿਬ ਮੇਰੇ ਵੀਰੋ ਤੇ ਭਰਾਓ ਸਹੀ ਬਹਿਣੇ ਚੋਂ ਵਕਤ ਆਇਆ ਕਮਰ ਕੱਸੇ ਕਰ ਲੋ ਇਲੈਕਸ਼ਨਾਂ ਫੇਰ ਮਹੀਨੇ ਸਵਾ ਮਹੀਨੇ ਡੇਢ ਮਹੀਨੇ ਚਾਣ ਵਾਲੀਆਂ ਨੇ ਉਹਨਾਂ ਦੀ ਅਨਾਉਂਸਮੈਂਟ ਪੰਜ ਚਾਰ ਦਿਨਾਂ ਚ ਹੋ ਜਾਣੀ ਹੈ ਆਪਣੇ ਕੈਂਡੀਡੇਟ ਦੀ ਵੀ ਪੰਜ ਸੱਤ 10 ਦਿਨਾਂ ਚ ਹੋ ਜਾਣੀ ਐ ਕਿ ਪਿਛਲੀ ਬਾਏ ਇਲੈਕਸ਼ਨ ਦਾ ਵੋਟਾਂ ਦੇ ਜ਼ਰੀਏ ਅਸੀਂ ਬਦਲਾ ਲੈਣਾ ਆਪਣੀ ਪਾਰਟੀ ਦੀ ਇੱਕ ਵਾਰ ਫੇਰ ਇੱਜ਼ਤ ਇਥੇ ਬਹਾਲ ਕਰ ਦੇ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਸ ਟਾਈਮ ਸਾਡੇ ਕੋਲ ਹੁਣ ਚੰਗੇ ਨਮਾਇंदे ਰਜਿੰਦਰ ਸਿੰਘ ਦੀ ਛੇਪ ਦੇ ਵਿੱਚ ਆਏ ਨੇ। ਲੰਬਾ عرصਾ ਯਾਦਵ ਸਾਹਿਬ ਸਰ ਰਜਿੰਦਰ ਸਿੰਘ ਨੇ ਇਸ ਏਰੀਆ ਵਿੱਚ ਕੰਮ ਕੀਤਾ। ਬਹੁਤ ਚੰਗਾ ਲੋਕਾਂ ਨਾਲ ਇਹਨਾਂ ਦਾ ਰਸੂਖ ਹੈ। ਲੋਕਾਂ ਦੀ ਮੰਗ ਵੀ ਇਹ ਸੀ ਕਿ ਸਰ ਰਜਿੰਦਰ ਸਿੰਘ ਵਰਗੇ ਕੋਈ ਦਿਾਨਤਦਾਰ ਲੋਕ ਲੈ ਕੇ ਇਹ ਸੋਚਦਾ ਪਾਰਟੀ ਇਥੇ ਹੋਰ ਮਜ਼ਬੂਤ ਹੋ ਸਕੇ ਸੋ ਮੈਂ ਲੰਬਾ ਨਾ ਜਾਂਦਾ ਹੋਇਆ ਇਹ ਆਸ਼ ਕਰਾਂਗਾ ਆਪਣੇ ਵੀਰਾਂ ਤੋਂ ਕਿ ਮੌਜੂਦਾ ਸਰਕਾਰ ਨੂੰ ਬਾਹਰ ਦਾ ਰਸਤਾ ਵਿਖਾਣਾ ਅਸੀਂ ਖੜਗੇ ਸਾਹਿਬ ਰਾਹੁਲ ગાંધી ਜੀ ਸੋਨੀਆ ਗਾਂਧੀ ਜੀ ਦੀ ਲੀਡਰਸ਼ਿਪ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਿਹੜਾ ਨਫਰ ਨਫਰਤ ਦਾ ਬਹਾਉਲ ਉਸ ਨੂੰ ਦੂਰ ਕਰਕੇ ਆਪਣੇ ਕਿਸਾਨਾਂ ਦੇ ਹੱਕ ਆਪਣੇ ਖੇਤ ਮਜ਼ਦੂਰਾਂ ਦੇ ਹੱਕ ਆਪਣੇ ਸਰਕਾਰੀ ਕਰਮਚਾਰੀਆਂ ਦੇ ਹੱਕ ਪੰਜਾਬ ਦੇ ਹੱਕ ਸਾਡੇ ਵਪਾਰੀਆਂ ਦੇ ਹੱਕ ਹਰ ਵਰਗ ਦੇ ਸਾਡੀਆਂ ਪਹਿਣਾ ਦੇ ਹੱਕ ਜਿਹੜੇ ਖੋਏ ਗਏ ਨੇ ਭਾਵੇਂ ਸੂਬੇ ਦੀ ਸਰਕਾਰ ਵੱਲੋਂ ਜਾਂ ਮੋਦੀ ਸਰਕਾਰ ਵੱਲੋਂ ਉਹਨਾਂ ਨੂੰ ਬਹਾਲ ਕਰਨਾ ਹੈ ਪੰਜਾਬ ਨੂੰ ਜਾਣ ਬੁੱਝ ਕੇ ਮੇਰੇ ਵੀਰੋ ਮੋਦੀ ਵੱਲੋਂ ਆਰਥਿਕ ਤੌਰ ਤੇ ਪਿਛਲੇ ਦਸਾਂ ਸਾਲਾਂ ਚ ਕਮਜ਼ੋਰ ਕੀਤਾ ਗਿਆ ਸਾਡਾ ਜਿਹੜਾ ਰੂਟ ਸੀ ਇਟਾਲੀ ਵਾਲਾ ਬਾਰਡਰ ਦਾ ਟਰੇਡਿੰਗ ਰੂਟ ਉਹ ਬੰਦ ਕਰ ਦਿੱਤਾ ਗਿਆ ਕਿ ਪੰਜਾਬ ਪਰਫੁੱਲਤ ਨਾ ਹੋਏ ਸਾਡੇ ਕੋ ਕੋਈ ਰਸਤਾ ਹੋਰ ਨਹੀਂ ਰਹਿ ਗਿਆ ਨੌਜਵਾਨ ਬੱਚੇ ਆਪਣੇ ਜ਼ਰਖੇਰ ਜ਼ਮੀਨਾ ਵੇਚ ਕੇ ਲੱਖਾਂ ਦੀ ਤਦਾਦ ਚ ਬਾਹਰਲੇ ਮੁਲਕਾਂ ਜਾ ਰਹੇ ਨੇ ਤੋਂ ਇਸ ਗੱਲ ਕਰਨ ਜੇ ਟ੍ਰੈਂਡ ਨੂੰ ਰੋਕਣਾ ਜੇ ਪੰਜਾਬ ਨੂੰ ਜਸਟਿਸ ਦਿਵਾਣੀ ਹੈ ਜੇ ਕਿਸਾਨਾਂ ਨੂੰ ਜਿਹੜੇ ਬਾਰਡਰਾਂ ਤੇ ਬੈਠੇ ਨੇ ਜਿਨ੍ਹਾਂ ਦਾ ਭਗਵੰਤ ਮਾਨ ਨੇ ਸੈਂਟਰ ਨਾਲ ਰਲ ਕੇ 300 ਤੋਂ ਵੱਧ ਸਾਡਾ ਕਿਸਾਨ ਫੱਟੜ ਕਰਾਇਆ ਸੁਭਕਰਨ ਸਿੰਘ ਦਾ ਕਤਲ ਕਰਵਾਇਆ ਜੇ ਇਹਦਾ ਇੱਕੋ ਹੀ ਮੂੰਹ ਤੋੜ ਜਵਾਬ ਹੋਏਗਾ ਕਿ ਸਾਰੀਆਂ ਪਾਰਟੀਆਂ ਰਿਜੈਕਟ ਕਰਕੇ ਤੁਹਾਡੀ ਆਪਣੀ ਜਮਾਤ ਇੰਡੀਆ نیشنل ਕਾਂਗਰਸ ਉਹਦਾ ਜਿਹੜਾ ਵੀ ਕੈਂਡੀਡੇਟ ਹੋਏਗਾ ਉਹਦੇ ਹੱਕ ਚ ਡੱਟ ਕੇ ਪੈਰਾ ਦਿਓ ਵੋਟਾਂ ਪਾਓ ਪੰਜਾਬ ਦਾ ਮੈਸੇਜ ਸਾਰੀ ਦੁਨੀਆ ਵਿੱਚ ਜਾਏਗਾ ਸੋ ਇੰਨਾ ਹੀ ਕਹਿੰਦਾ ਹੋਇਆ ਮੈਨੂੰ ਪੂਰ ਨਾਸੇ ਰਜਿੰਦਰ ਸਿੰਘ ਜੀ ਮੈਂ ਤੁਹਾਨੂੰ ਮੁਬਾਰਕ ਦਿਨਾ ਪਹਿਲਾ ਪ੍ਰੋਗਰਾਮ ਪਲਟੀ ਤੁਹਾਡਾ ਪ੍ਰੋਗਰਾਮ ਹੈ ਕਾਫੀ ਤੁਸੀਂ ਲੋਕਾਂ ਦੇ ਵਿੱਚ ਮੈਨੂੰ ਅੰਦਾਜ਼ਾ ਹੋ ਰਿਹਾ ਹੈ ਕਿ ਲੋਕ ਵੈਲਕਮ ਕਰ ਰਹੇ ਨੇ ਸੋ ਮੈਂ ਇਸ ਗੱਲ ਦੀ ਮੁਬਾਰਕ ਦਿੰਦਾ ਹੋਇਆ ਇਜਾਜ਼ਤ ਲਵਾਂਗਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਤੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਪੀ ਸਤਿਕਾਰਯੋਗ ਮੈਂਚ ਤੇ ਬਿਰਾਜ਼ਮਾਨ ਸਾਡੇ ਪੰਜਾਬ ਮਾਮਲਿਆਂ ਦੇ ਇੰਚਾਰਜ ਯਾਦਵ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਬਹੁਤ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਬਹੁਤ ਸਤਿਕਾਰਯੋਗ ਸਾਡੇ ਮੈਡਮ ਕਰਮਜੀਤ ਕੌਰ ਚੌਧਰੀ ਸਾਹਿਬ ਬਹੁਤ ਸਤਿਕਾਰਯੋਗ ਵਿਕਰਮ ਚੌਧਰੀ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਐਮਐਲਏ ਕੋਟਲੀ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਕੁਲਦੀਪ ਵੈਦ ਸਾਹਿਬ ਬਹੁਤ ਹੀ ਸਤਿਕਾਰਯੋਗ ਸਾਡੇ ਇੰਦਰਜੀਤ ਜੀ ਰੰਦਾਵਾ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਸੁਖਿੰਦਰ ਡੈਣੀ ਜੀ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਲਾਡੀ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ 베ਰੀ ਸਾਹਿਬ ਤੇ ਸਾਡੇ ਜ਼ਿਲ੍ਹਿਆਂ ਦੇ ਵਾਈਸ ਪ੍ਰਧਾਨ ਸਹਿਬਾਨ ਬਲਾਕ ਦੇ ਪ੍ਰਧਾਨ ਸਹਿਬਾਨ ਤੇ ਅੱਜ ਦੇ ਖਾਸ ਕਰਕੇ ਜਿਨ੍ਹਾਂ ਦੇ ਅੱਜ ਆਮਦch ਪ੍ਰੋਗਰਾਮ ਜਿਨ੍ਹਾਂ ਨੇ ਰੱਖਿਆ ਹੈ ਰਿਟਾਇਰਡ ਐਸਐਸਪੀ ਸਰਦਾਰ ਰਜਿੰਦਰ ਸਿੰਘ ਜੀ ਤੇ ਸਾਹਮਣੇ ਬੈਠੇ ਮੇਰੇ ਬਜ਼ੁਰਗੋ ਨੌਜਵਾਨ ਵੀਰੋ ਮੇਰੀਓ ਮਾਤਾਓ ਪਹਿਣੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਸਤਕਾਰਯੋਗ ਕਰਤਾਰਪੁਰ ਹਲਕੇ ਦੇ ਨਿਵਾਸੀਓ ਮੈਂ ਆਪਦੇ ਸਨਮੁਖ ਬੇਨਤੀ ਕਰਨੀ ਚਾਹਨਾ ਹੈ ਕਿ ਹੁਣ ਸਮਾਂ ਆ ਗਿਆ ਤਗੜੇ ਹੋ ਜੋ ਤੁਸੀਂ ਦੇਖ ਲਿਆ ਬਦਲਾਅ ਦਾ ਸਮਾਂ ਕਾਫੀ ਚਿਰ ਤੋਂ ਮਗਰਲੇ 25 ਸਾਲਾਂ ਤੋਂ ਤਕਰੀਬਨ ਤੁਸੀਂ ਬਦਲਾਅ ਵੇਖਿਆ ਹੈ ਔਰ ਜਿਸ ਪ੍ਰਕਾਰ ਦਾ ਬਦਲਾਅ ਪੰਜਾਬ ਦੇ ਅੰਦਰ ਆਇਆ ਹੈ ਅੱਜ ਹਰੇਕ ਪੰਜਾਬ ਦਾ ਬੱਚਾ ਜਾਂ ਬਜ਼ੁਰਗ ਜਾਂ ਹਰ ਵਿਅਕਤੀ ਸਾਡੀ ਮਾਂ ਜਾਂ ਭੈਣ ਉਸ ਬਦਲਾਵ ਦੇ ਲਈ ਰੋ ਰਹੀ ਹੈ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦਾ ਬਦਲਾਵ ਆਏਗਾ ਜਿਹੜਾ ਲੋਕਾਂ ਦੀ ਜਾਨਾਂ ਲਏਗਾ ਇਸ ਤਰ੍ਹਾਂ ਦਾ ਬਦਲਾਵ ਆਏਗਾ ਕਿ ਗਰੀਬਾਂ ਦੀ ਰੋਜੀ ਰੋਟੀ ਖੋ ਲਏਗਾ ਇਸ ਤਰ੍ਹਾਂ ਦਾ ਬਦਲਾਵ ਆਏਗਾ ਕਿ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਭੰਗ ਹੋ ਜਾਏਗੀ ਇਸ ਤਰ੍ਹਾਂ ਦਾ ਬਦਲਾਵ ਆਏਗਾ ਕਿ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠੇਗਾ ਇਸ ਤਰ੍ਹਾਂ ਦਾ ਪੰਜਾਬ ਆਏਗਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣਾ ਦੀ ਪੁਲਿਸ ਗੋਲੀਆਂ ਮਾਰੇਗੀ ਇਸ ਤੇ ਬਾਪਯੂਧ ਵੀ ਉਹਨਾਂ ਦਾ ਕੁਝ ਨਹੀਂ ਬਣੇਗਾ ਪਰਚਾ ਨਹੀਂ ਰਜਿਸਟਰ ਹੋਏਗਾ ਇਸ ਬਦਲਾਅ ਤੋਂ ਅੱਜ ਪੂਰੇ ਪੰਜਾਬ ਕੀ ਪੂਰੇ ਦੇਸ਼ ਦੇ ਲੋਕ ਪਰੇਸ਼ਾਨ ਨੇ ਸੋ ਮੇਰੇ ਸਤਕਾਰਯੋਗ ਭਰਾਓ ਅੱਜ ਤੋਂ ਠੀਕ ਡੇਢ ਮਹੀਨੇ ਬਾਅਦ ਪੰਜਾਬ ਦੇ ਵਿੱਚ ਦੁਬਾਰਾ ਇਲੈਕਸ਼ਨ ਆਉਣੇ ਨੇ ਔਰ ਤੁਸੀਂ ਦਵਾਰੇ ਲੋਕ ਛੁੜ ਕੇ ਭੇਜਣੇ ਨੇ ਇਹ ਚੰਗਾ ਹੋ ਗਿਆ ਬਦਲਾਵ ਦੀ ਸਰਕਾਰ ਆਈ ਆ ਮੇਰਾ ਭਰਾ ਇੱਥੇ ਰਾਣਾ ਸਾਹਿਬ ਵੀ ਖੜੇ ਆ ਮੈਂ ਨਾ ਲੈਣਾ ਭੁੱਲ ਗਿਆ ਜਿੱਧਰ ਰਾਣਾ ਸਾਹਿਬ ਸੋ ਚੰਗਾ ਹੋ ਗਿਆ ਰਾਣਾ ਰੰਦਾਵਾ ਜੀ ਚੰਗਾ ਹੋ ਗਿਆ ਬਦਲਾਵ ਦੀ ਸਰਕਾਰ ਆਈ ਹੈ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਬਦਲਾਵ ਚੰਗਾ ਸੀ ਕਿ ਕਾਂਗਰਸ ਪਾਰਟੀ ਦੀ ਸਰਕਾਰ ਚੰਗੀ ਸੀ ਮੈਂ ਕਹਿਣਾ ਚਾਹਣਾ ਤੁਸੀਂ ਵੇਖਿਆ ਚੌਧਰੀ ਜਗਜੀਤ ਸਿੰਘ ਜੀ ਨੂੰ ਤੁਸੀਂ ਵੇਖਿਆ ਚੌਧਰੀ ਤੁਸੀਂ ਵੇਖਿਆ ਚੌਧਰੀ ਸੰਤੋਖ ਸਿੰਘ ਜੀ ਨੂੰ ਤੁਸੀਂ ਵੇਖਿਆ ਮਾਸਟਰ ਗੁਰਬੰ타 ਸਿੰਘ ਜੀ ਨੂੰ ਸੋ ਉਹਨਾਂ ਲੋਕਾਂ ਨੇ ਜਿਸ ਪ੍ਰਕਾਰ ਇਲਾਕਿਆਂ ਦੀ ਸੇਵਾ ਕੀਤੀ ਹਾਂ ਮੈਂ ਮੰਨਦਾ ਕਿ ਅੱਗੇ ਉਸ ਤਰ੍ਹਾਂ ਉਸ ਉਸ ਮਕਸਦ ਨਾਲ ਸੇਵਾ ਨਹੀਂ ਹੋ ਸકી ਕਰਤਾਰਪੁਰ ਹਲਕੇ ਦੀ ਲੇਕਿਨ ਉਹਨਾਂ ਲੋਕਾਂ ਨੇ ਆਪ ਦਾ ਸਵਾਰਛ ਛੱਡ ਕੇ ਹਮੇਸ਼ਾ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਾਂ ਇਲਾਕੇ ਦੇ ਆਪ ਦੇ ਜਾ ਪੀਪਲ ਆਪਰਾਵਾਂ ਨੂੰ ਜਾਂ ਜਿਮੀਦਾਰਾਂ ਨੂੰ ਅੱਗੇ ਛੁੱਕਣ ਦਾ ਕੰਮ ਕੀਤਾ ਅੱਜ ਮੇਰੇ ਸਤਕਾਰਯੋਗ ਭਰਾਓ ਸਾਰਾ ਦੇਸ਼ ਪੰਜਾਬ ਵੱਲ ਵੇਖ ਰਿਹਾ ਹੈ ਇੱਕ ਪਾਸੇ ਬੀਜੇਪੀ ਪੂਰੇ ਦੇਸ਼ ਦੇ ਅੰਦਰ ਰਾਜ ਕਰਨਾ ਚਾਹੁੰਦੀ ਹੈ ਪੰਜਾਬ ਦੇ ਅੰਦਰ ਵੀ ਰਾਜ ਕਰਨਾ ਚਾਹੁੰਦੀ ਹੈ ਸਾਨੂੰ ਆਰਥਿਕ ਮਾਰਨਾ ਚਾਹੁੰਦੀ ਹੈ ਤਾਂ ਜੋ ਪੰਜਾਬ ਦਾ ਕਿਸਾਨ ਜਦ ਆਰਥਿਕ ਮਰ ਜਾਏਗਾ ਤੇ ਫਿਰ ਇਸ ਪੰਜਾਬ ਦੇ ਅੰਦਰ ਅਸੀਂ ਬੀਜੇਪੀ ਦਾ ਝੰਡਾ ਲਹਿਰਾ ਸਕਾਂਗੇ ਅਕਾਲੀ ਦਾ ਲੋਰ ਭਾਜਪੀ ਦਾ ਅੰਦਰ ਸਮਝੌਤਾ ਹੋ ਗਿਆ ਹੈ ਜਲਦੀ ਹੀ ਅਨਾਉਂਸਮੈਂਟ ਉਡੀਕ ਰਹੇ ਨੇ ਕਿ ਕਿਸਾਨ ਬਾਰਦਰ ਤੋਂ ਉੱਠੇ ਤੇ ਅਸੀਂ ਆਪ ਦਾ ਸਮਝੌਤਾ ਲਾਗੂ ਕਰਕੇ ਇਕੱਠੇ ਹੋ ਕੇ ਚੋਣਾਂ ਲੜੀਏ ਔਰ ਬਦਲਾਵਾਰੇ ਤੁਹਾਨੂੰ ਪਤਾ ਲੱਗ ਗਿਆ ਔਰ ਦੂਜੇ ਪਾਸੇ ਅੱਜ ਇਹੋ ਜਿਹੇ ਨਫੀਸ ਬੰਦੇ ਜਿਹੜੇ ਸਾਡੇ ਐਸਐਸਪੀ ਸਾਹਿਬ ਵਰਗੇ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਜਿਨ੍ਹਾਂ ਨੇ ਇਲਾਕੇ ਦੀ ਸੇਵਾ ਕੀਤੀ ਹੈ ਬੇਸ਼ੱਕ ਇਹ ਰਹਿਣ ਵਾਲੇ ਪੈਦਾ ਮਾਲਵੇ ਦੀ ਧਰਤੀ ਤੇ ਹੋਏ ਲੇਕਿਨ ਇਹਨਾਂ ਨੇ ਦਬਾਬੇ ਦੇ ਲੋਕਾਂ ਦੀ ਮਗਰਲੇ ਕਈ ਸਾਲਾਂ ਤੋਂ ਇਹ ਸਾਡੇ ਭਰਾ ਨੇ ਬਹੁਤ ਸੁੱਚੇ ਹੋ ਕੇ ਸੇਵਾ ਕੀਤੀ ਔਰ ਅੱਜ ਪੁਲਿਸ ਵਾਲੇ ਤੇ ਲੀਡਰਾਂ ਦੀਆਂ ਮੈਂ ਸਮਝਦਾ ਕੱਪੜਿਆਂ ਤੇ ਬਥੇਰੇ ਦਾਗ ਨੇ بڑے ਇਲਜ਼ਾਮ ਲੱਗ ਜਾਂਦੇ ਨੇ ਲੇਕਿਨ ਕਿਸੇ ਪ੍ਰਕਾਰ ਦਾ ਆਪਦੀ ਡਿਊਟੀ ਚ ਐਸਐਸਪੀ ਹੋਏ ਰਿਟਾਇਰਡ ਹੋਏ ਔਰ ਕਿਸੇ ਪ੍ਰਕਾਰ ਦਾ ਕੋਈ ਦਾਗ ਆਦੇ ਆਦੇ ਕਮੀਰ ਤੇ ਲੱਗ ਨਹੀਂ ਦਿੱਤਾ ਅਰ ਜਿੰਦਰ ਸਿੰਘ ਨੇ ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦੇਣਾ ਚਾਹੁੰਨੇ ਮੈਂ ਵੀ ਕਹਿਣਾ ਚਾਹੁੰਨੇ ਕਿ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹੋ ਜਿਹੇ ਲੋਕ ਜਿਨ੍ਹਾਂ ਨੇ ਐਸਐਸਪੀ ਦੇ ਅਹੁਦੇ ਤੇ ਰਹਿ ਕੇ ਫੇਰੇ ਪਰਨ ਕੀਤਾ ਇਹ ਰਿਟਾਇਰਮੈਂਟ ਦੀ ਜ਼ਿੰਦਗੀ ਵਧੀਆ ਬਤੀਤ ਕਰ ਸਕਦੇ ਆ ਪੈਸੇ ਚੰਗੇ ਆਉਣਗੇ 50-60 ਹਜ਼ਾਰ ਰੁਪਏ ਆ ਪੈਨਸ਼ਨ 70 ਹਜ਼ਾਰ ਮਿਲਦੀ ਹੋਏਗੀ ਆਪਦੀ ਜ਼ਿੰਦਗੀ ਬਤੀਤ ਕਰ ਸਕਦੇ ਲੇਕਿਨ ਇਹਨਾਂ ਲੋਕਾਂ ਨੇ ਪਰਨ ਕੀਤਾ ਸਾਡੇ ਭਰਾੜੇ ਕਿ ਮੈਂ ਕਰਤਾਰਪੁਰ ਦੇ ਇਲਾਕੇ ਦੀ ਸੇਵਾ ਕਰਾਂਗਾ ਮੈਂ ਕਰਤਾਰਪੁਰ ਦੇ ਲੋਕਾਂ ਦੇ ਵਾਸਤੇ ਗਲੀ ਗਲੀ ਜਾਵਾਂਗਾ ਮੈਂ ਕਰਤਾਰਪੁਰ ਦੇ ਲੋਕਾਂ ਦਾ ਝਾੜੂ ਬਣ ਕੇ ਉਹਨਾਂ ਦੀ ਸੇਵਾ ਕਰਾਂਗਾ ਕੁੱਕਰ ਬਣ ਕੇ ਸੇਵਾ ਕਰਾਂਗਾ ਇਹ ਮੇਰੇ ਕੋਲ ਆਏ ਕਹਿੰਦੇ ਮੈਂ ਸੇਵਾ ਕਰਨੀ ਛੋਣੇ ਕਰਤਾਰਪੁਰ ਦੇ ਇਲਾਕੇ ਦੀ ਮੈਂ ਕਿਹਾ ਜ਼ਰੂਰ ਮੈਨੂੰ ਕਹਿੰਦੇ ਜੁਆਇੰਟ ਕਰਾਓ ਤੇ ਮੈਨੂੰ ਇਹ ਡਿਊਟੀ ਲਾਓ ਕਿ ਮੈਂ ਕਰਤਾਰਪੁਰ ਦੇ ਲੋਕਾਂ ਦੀ ਸੇਵਾ ਕਰ ਸਕਾਂ ਮੈਂ ਕਿਹਾ ਰਜਿੰਦਰ ਜੀ ਅਸੀਂ ਸਾਰੇ ਤੁਹਾਡੇ ਨਾਲ ਹੈ ਅੱਜ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਹੈ ਰਜਿੰਦਰ ਜੀ ਦੇ ਉਹਨਾਂ ਦੇ ਜਿੱ ਸੱਦੇ ਤੇ ਤੁਸੀਂ ਦੇਖ ਸਕਦੇ ਹੋ ਕੋਈ ਐਸਾ ਪੰਜਾਬ ਦਾ ਲੀਡਰ ਨਹੀਂ ਹੈ ਜਿਹੜਾ ਜਕਰਤਾਰਪੁਰ ਦੀ ਇਸ ਦਾਣਾ ਮੰਡੀ ਦੇ ਵਿੱਚ ਰਜਿੰਦਰ ਜੀ ਦੇ ਸੱਦੇ ਤੇ ਨਾ ਆਇਆ ਹੋਵੇ ਰਜਿੰਦਰ ਜੀ ਤਕੜੇ ਹੋ ਕੇ ਤੁਸੀਂ ਇਲਾਕੇ ਦੀ ਸੇਵਾ ਕਰੋ ਸਮੂੱਚੀ ਕਾਂਗਰਸ ਪਾਰਟੀ ਔਰ ਤਮਾਮ ਲੀਡਰ ਸਹਿਬਾਂ ਖੋਡੇ ਨਾਲ ਹੈ ਔਰ ਹਿੰਮਤ ਮਾਰੋ ਹਮਲਾ ਮਾਰੋ ਤੇ ਇੱਥੇ ਬਦਲਾਅ ਦਾ ਜਿਹੜਾ ਝੰਡਾ ਹੈ ਉਹ ਪਟਕੇ ਕਾਂਗਰਸ ਪਾਰਟੀ ਦਾ ਝੰਡਾ ਖੜਾ ਕਰੋ ਮਾਸ ਤੁਹਾਨੂੰ ਹਜੇ 3 ਮਹੀਨੇ ਹੋਏ ਐ ਪਾਰਟੀ ਦੇ ਵਿੱਚ ਜੁਆਇਨ ਕੀਤਿਆਂ ਨੂੰ ਤੁਹਾਨੂੰ ਸ਼ਾਬਾਸ਼ ਹੈ ਔਰ ਤੁਸੀਂ ਇਹ ਹੌਸਲਾ ਕੀਤਾ ਦਬਾਬੇ ਦੀ ਤਰਤੀ ਤੇ ਮੈਂ ਸਮਝਦਾ ਕਿ ਦਬਾਬੇ ਦੇ ਲੋਕ ਬੜੇ ਇਨਕਲਾਬੀ ਹੈ ਪੜੇ ਲਿਖੇ ਹੈ ਇੱਥੇ ਕੱਠ ਵੀ ਕੱਠ ਹੁੰਦੇ ਐ ਇੱਥੇ ਲੋਕ ਜਾਗਰਤ ਜ਼ਿਆਦਾ ਹੈ ਇੱਥੇ ਦੇ ਲੋਕਾਂ ਨੇ ਜਿੱਥੇ ਮਾਲਵੇਚ ਸਾਰੇ ਜਗ੍ਹਾ ਤੇ ਬਦਲਾਅ ਆਇਆ ਆਮ ਆਦਮੀ ਪਾਰਟੀ ਜਿੱਤੀ ਮੇਰੇ ਅਰگە ਨਿਮਾਣਾ ਤੇ ਤਾਣਾ ਇੱਕ ਸੀਟ ਤੋਂ ਜਿੱਤ ਕੇ ਆਇਆ ਇੱਥੇ ਤੁਸੀਂ ਆਮ ਆਦਮੀ ਪਾਰਟੀ ਨੂੰ ਝਾੜੂ ਨੂੰ ਠੱਲ ਪਾਈ ਹੈ ਔਰ ਮੈਂ ਅੰਬੀਦ ਕਰਦਾ ਐ ਇਸ ਵਾਰੀ ਮੈਂਬਰ ਆਫ ਪਾਰਲੀਮੈਂਟ ਦੀ ਸੀਟ ਜਾਨੀ ਕਿ MP ਦੀ ਸੀਟ ਕਾਂਗਰਸ ਪਾਰਟੀ ਦਾ ਜਿਹੜਾ ਲੀਡਰ ਲੜੇਗਾ ਔਰ ਇਹ ਝੋਲੀ ਦੇ ਵਿੱਚ ਤੁਸੀਂ ਪਾ ਕੇ ਤੁਸੀਂ ਆਪਦੇ ਮੈਂ ਸਮਿਦਾ ਮਾਸਟਰ ਗਰਬੰਤਾ ਸਿੰਘ ਹਰਾਨੂੰ ਚੌਧਰੀ ਸੰਤੋਖ ਸਿੰਘ ਤੇ ਚੌਧਰੀ ਜਗਜੀਤ ਸਿੰਘ ਵਰਗੇ ਲੀਡਰਾਂ ਨੂੰ ਇਹ ਸ਼ਰਧਾਂਜਲੀ ਅਰਪਿਤ ਹੋਏਗੀ ਤੇ ਅਸੀਂ ਤੁਹਾਡੀ ਸੋਚ ਤੇ ਮੋਹ ਰਹੀ ਹੈ ਇਹਨ ਇੱਕ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਤੇ ਅੱਜ ਮੈਂ ਬੇਨਤੀ ਕਰਾਂਗਾ ਬਾਈ ਰਜਿੰਦਰ ਜੀ ਅੱਜ ਤੋਂ ਬਾਅਦ ਪੈਰੀ ਜੁੱਤੀ ਨਹੀਂ ਪਾਉਣੀ ਤੇ ਤਖੜੇ ਹੋ ਕੇ ਤੁਸੀਂ ਕਰਤਾਰਪੁਰ ਦੀ ਸੇਵਾ ਕਰਨੀ ਹੈ ਔਰ ਜਿੱਥੇ ਮੈਨੂੰ ਤੁਸੀਂ ਕਹੋਗੇ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਜੋ ਹੁਕਮ ਲਾਉਂਗੇ ਅਸੀਂ ਤੁਹਾਡੇ ਹੁਕਮਾਂ ਤੇ ਫੁੱਲ ਚੜਾਵਾਂਗੇ ਪਰ ਮੈਂ ਆਸ ਕਰਦਾ ਕਿ ਕੁੱਕਰ ਬਣ ਕੇ ਤੁਸੀਂ ਕਰਤਾਰਪੁਰ ਦੇ ਇਹਨਾਂ ਸੂਰਬੀਰ ਲੋਕਾਂ ਦੀ ਸੇਵਾ ਕਰੋਗੇ ਤੁਹਾਡਾ ਸਾਨੂੰ ਇੱਥੇ ਸਦਨ ਤੇ ਇਸ ਰੈਲੀ ਦੇ ਵਿੱਚ ਸਾਰਿਆਂ ਨੂੰ ਸਵਾਗਤ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੰਦਰੁਸਤੀ ਬਖਸ਼ੇ ਤੇ ਤੁਸੀਂ ਆਉਣ ਵਾਲੇ ਸਮੇਤ ਆਪ ਦੇ ਲੋਕਾਂ ਦੇ ਨਮਾਇंदे ਬਣ ਕੇ ਅਗਾਹ ਵਧ ਕੇ ਲੋਕਾਂ ਦੀ ਅਗਵਾਈ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ